ਇਹ ਜਿਹੜਾ ਗੰਦਗੀ ਹੈ, ਇਹ ਕੀਤਾ ਕਰਾਇਆ ਦੂਜੀਆਂ ਸਰਕਾਰਾਂ ਦਾ। ਤਾਂ ਜ਼ਿੰਮੇਵਾਰ ਇਹ ਕੰਪਨੀਆਂ ਹੀ ਜ਼ਿੰਮੇਵਾਰ ਉਹਦੀ।
ਤੇ ਫਿਰ ਇਹਦਾ ਮਤਲਬ ਮਾਲ ਬੱਕਰੀਆਂ ਹੋ ਗਿਆ ਵੀ?
ਨਹੀਂ ਨਹੀਂ, ਬੱਕਰੀਆਂ ਕਿੱਦਾਂ ਹੋ ਗਿਆ? ਇੱਕ ਇੱਕ ਪੈਸੇ ਦਾ ਹਿਸਾਬ ਲਿੱਤਾ ਜਾਏਗਾ ਇਹਨਾਂ ਕੋਲ। ਅਸੀਂ ਡੇ ਵਨ ਤੋਂ ਹੀ ਪ੍ਰਯਾਸਰਤ ਹਾਂ, ਮਗਰ ਇਹ ਜਿਹੜੀਆਂ ਗੰਢਾਂ ਇਹਨਾਂ ਨੇ ਬੰਨੀਆਂ, ਪਹਿਲੀਆਂ ਸਰਕਾਰਾਂ ਨੇ ਹੱਥਾਂ ਨਾਲ ਬੰਨੀਆਂ ਹੋਈਆਂ, ਅੱਜ ਸਾਨੂੰ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਜੇ ਇੰਨੇ ਹੀ ਵਧੀਆ ਹੁੰਦੇ, ਇੰਨੇ ਹੀ ਚੰਗੇ ਹੁੰਦੇ, ਤੇ ਫਿਰ ਬਾਨਵੇਂ ਕਿੱਦਾਂ ਜਿੱਤ ਜਾਂਦੇ ਆਮ ਆਦਮੀ ਪਾਰਟੀ ਦੇ?
ਕਹਿੰਦੇ ਧੋਖਾ ਦੇ ਦਿੱਤਾ, ਉਹ ਕਹਿ ਰਹੇ ਬਾਰ-ਬਾਰ।
ਕਿਹਨੇ ਧੋਖਾ ਦਿੱਤਾ ਇਹਨਾਂ ਨੂੰ?
ਕਹਿੰਦੇ ਜੀ ਬਾਨਵੇਂ ਨੇ ਹੀ ਧੋਖਾ ਦਿੱਤਾ ਸਾਨੂੰ।
ਨਹੀਂ ਨਹੀਂ, ਕੋਈ ਧੋਖਾ ਨਹੀਂ ਦਿੱਤਾ। ਪਬਲਿਕ ਜਿਹੜੀ ਹੈ ਉਹ ਸਭ ਦੇਖਦੀ ਹੈ।
ਸਫਾਈ ਦੇ ਮੁੱਦੇ ਨੂੰ ਲੈ ਕੇ ਇਸ ਵਾਰ ਵਿਧਾਨ ਸਭਾ ਦੇ ਵਿੱਚ ਵੀ ਚਰਚਾ ਹੋਈ। ਅਗਰ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਕੂੜੇ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੈ। ਥਾਂ ਥਾਂ ਤੇ ਕੂੜਾ ਨਜ਼ਰ ਆ ਰਿਹਾ ਹੈ ਔਰ ਇਸ ਨੂੰ ਲੈ ਕੇ ਬਹੁਤ ਸਾਰੇ ਪ੍ਰਯਾਸ ਸਰਕਾਰ ਵੱਲੋਂ ਕੀਤੇ ਗਏ ਨੇ, ਲੇਕਿਨ ਫਿਰ ਵੀ ਕੂੜੇ ਅਤੇ ਗੰਦੇ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਈ। ਸਾਡੇ ਨਾਲ ਐਮਐਲਏ ਡਾਕਟਰ ਅਜੇ ਗੁਪਤਾ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਬੀਤੇ ਦਿਨੀ ਇਹਨਾਂ ਵੱਲੋਂ ਕੁਝ ਸਵਾਲ ਵੀ ਖੜੇ ਕੀਤੇ ਗਏ ਸੀ ਔਰ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਜਾ ਰਹੀ। ਸਰ, ਕਾਰਨ ਕੀ ਹੋਇਆ? ਰੰਗਲਾ ਪੰਜਾਬ ਬਣਾਉਣਾ ਸੀ, ਰੰਗਲੇ ਪੰਜਾਬ ਦੇ ਅੱਜ ਇਹ ਹਾਲਾਤ ਹੋ ਗਏ ਆ ਕਿ ਗੰਦਲਾ ਪੰਜਾਬ ਕਹਿਣਾ ਸ਼ੁਰੂ ਹੋ ਗਏ। ਖਾਸ ਕਰਕੇ ਅੰਮ੍ਰਿਤਸਰ ਦੀ ਧਰਤੀ, ਜਿਹੜੀ ਗੁਰੂ ਨਗਰੀ ਅੰਮ੍ਰਿਤਸਰ ਜਿਸ ਨੂੰ ਕਹਿੰਦੇ ਆ, ਉੱਥੇ ਕੂੜਾ ਬਹੁਤ ਹੈ।
ਅ, ਸੁਮਿਤ ਜੀ, ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਜਿਹੜਾ ਗੰਦਗੀ ਹੈ, ਇਹ ਕੀਤਾ ਕਰਾਇਆ ਦੂਜੀਆਂ ਸਰਕਾਰਾਂ ਦਾ।
ਜੀ।
ਦੋ ਹਜ਼ਾਰ ਸੋਲਾਂ ਚ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅ, ਅਕਾਲੀ ਭਾਜਪਾ ਦੀ ਸਰਕਾਰ ਸੀ। ਉਸ ਵੇਲੇ ਦੇ ਜਿਹੜੇ ਲੋਕਲ ਬਾਡੀ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਐਮਓਯੂ ਕੀਤਾ ਜਿਹਦੇ ਵਿੱਚ ਪੱਚੀ ਸਾਲ ਦਾ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ। ਉਹ ਪ੍ਰਾਈਵੇਟ ਕੰਪਨੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਚਲਦੇ ਚਲਦੇ ਜਦੋਂ ਸਾਡੀ ਸਰਕਾਰ ਆਈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ ਆਈ ਅਕਾਲੀ ਭਾਜਪਾ ਤੋਂ ਬਾਅਦ ਸਤਾਰਾਂ ਦੇ ਵਿੱਚ, ਪੰਜ ਸਾਲ ਉਹ ਵੀ ਰਹੀ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਔਰ ਕੰਪਨੀ ਦਾ ਦਿਮਾਗ ਇੰਨਾ ਖਰਾਬ ਹੋ ਗਿਆ ਕਿ ਉਹਨੂੰ ਜਦੋਂ ਦੀ ਸਾਡੀ ਸਰਕਾਰ ਆਈ, ਜਦੋਂ ਦਾ ਮੈਂ ਐਮਐਲਏ ਬਣਿਆ, ਕਿਉਂਕਿ ਇਹ ਬੜਾ ਹੀ ਇੱਕ ਪਵਿੱਤਰ ਸ਼ਹਿਰ ਹੈ ਅੰਮ੍ਰਿਤਸਰ ਦਾ ਨਾਂ ਜਿਹੜਾ ਦੁਨੀਆ ਦੇ ਨਕਸ਼ੇ ਦੇ ਉੱਪਰ ਕਾਫੀ ਜ਼ਿਆਦਾ ਉੱਪਰ ਆਉਂਦਾ। ਉਹਦਾ ਕਾਰਨ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਥੇ ਹੈ, ਫਿਰ ਰਾਮ ਤੀਰਥ ਇੱਥੇ ਹੈ, ਦੁਰਗਿਆਣਾ ਮੰਦਿਰ ਜੀ ਇੱਥੇ ਹੈ। ਸੋ ਇਹਨਾਂ ਕਰਕੇ ਜਿਹੜਾ ਟੂਰਿਸਟ ਤਕਰੀਬਨ, ਵਾਹਗਾ ਬਾਰਡਰ ਇੱਥੇ, ਟੂਰਿਸਟ ਹਰ ਰੋਜ਼ ਇੱਕ ਲੱਖ ਟੂਰਿਸਟ ਆਉਂਦਾ ਹੈ ਅੰਮ੍ਰਿਤਸਰ ਦੇ ਵਿੱਚ।
ਜੀ।
ਔਰ ਸੈਚਰਡੇ ਸੰਡੇ ਤੇ ਦੋ ਲੱਖ ਦੀ ਗਿਣਤੀ ਵੀ ਹੋ ਜਾਂਦੀ ਹੈ। ਸੋ ਇਹ ਮੈਂ ਮੁੱਦਾ ਵਿਧਾਨ ਸਭਾ
ਪਰ ਉਹੀ ਟੂਰਿਸਟ ਜਦੋਂ ਜਾਂਦੇ ਨਾ, ਉਹ ਟੂਰਿਸਟ ਜਦੋਂ ਜਾਂਦੇ ਨੇ, ਕਹਿੰਦੇ "Your city is very dirty", ਇਹ ਵੀ ਕਹਿ ਕੇ ਜਾਂਦੇ ਨੇ ਉਹ।
ਨੈਚੁਰਲੀ ਜੋ ਬੰਦਾ ਦੇਖੇਗਾ, ਫਿਰ ਉਹਦਾ ਕਮੈਂਟ ਵੀ ਕਰੇਗਾ। ਅਸੀਂ ਲੋਕ ਬੜੀ ਸੀਰੀਅਸ ਹਾਂ, ਸਾਡੀ ਸਰਕਾਰ ਬੜੀ ਸੀਰੀਅਸ ਹੈ ਇਸ ਮਸਲੇ ਤੇ।
ਨਹੀਂ, ਪਰ ਕੂੜਾ ਤੇ ਇੰਨੇ ਸਾਲ ਤੇ ਕਦੀ ਆਇਆ ਨਹੀਂ, ਅਚਾਨਕ ਪਿਛਲੇ ਛੇ ਸੱਤ ਮਹੀਨੇ, ਅੱਠ ਮਹੀਨੇ ਦੀ ਗੱਲ ਕਰੀਏ, ਕੂੜਾ ਹੀ ਇੰਨਾ ਵੱਧ ਗਿਆ, ਪਿਛਲੀ ਸਰਕਾਰਾਂ ਦੇ ਵਿੱਚ ਤੇ ਹੈਗਾ ਹੀ ਨਹੀਂ ਸੀ।
ਮੈਂ ਨਹੀਂ ਨਹੀਂ ਇਹ ਇਹ ਦੇਖੋ ਜੀ, ਇਹ ਸੀਗਾ ਸੁਮਿਤ ਜੀ, ਉਦੋਂ ਵੀ ਸੀਗਾ, ਮਗਰ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹ ਕੰਪਨੀ ਦਾ ਜਿਹੜਾ ਬੇੜਾ ਗਰਕ ਹੋ ਗਿਆ।
ਹੂੰ
ਜਿੱਥੇ ਇਹਨੇ ਦੋ ਸੌ ਸਤੱਤਰ ਵਾਹੀਕਲ ਦੇਣੇ ਸੀ ਸਾਨੂੰ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ, ਉੱਥੇ ਅੱਜ ਇੱਕ ਸੌ ਵੀਹ ਪੱਚੀ ਵੀ ਨਹੀਂ ਆ ਰਹੇ।
ਹੂੰ
ਪੰਜਾਹ ਪਰਸੈਂਟ ਇਕਵਿਪਮੈਂਟ ਦੇ ਨਾਲ ਤੁਸੀਂ ਸੌ ਪਰਸੈਂਟ ਰਿਜ਼ਲਟ ਕਿੱਥੋਂ ਦਿਓਗੇ?
ਪਰ ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਵੀ ਇਹ ਕੰਪਨੀ ਹੈ। ਇਹ ਕੰਪਨੀ ਨੇ ਦੋ ਕੰਪੋਨੈਂਟ ਦੇ ਵਿੱਚ ਕੰਟਰੈਕਟ ਕੀਤਾ ਸੀਗਾ। ਉਹਦੇ 'ਚ ਸੀਗਾ, ਪਹਿਲਾ ਕੰਪੋਨੈਂਟ ਸੀਗਾ ਟਰਾਂਸਪੋਰਟੇਸ਼ਨ, ਅਤੇ ਟਰਾਂਸਪੋਰਟੇਸ਼ਨ ਦੇ ਨਾਲ ਨਾਲ ਸੀਗਾ ਪ੍ਰੋਸੈਸਿੰਗ, ਅਤੇ ਉਹ ਦੋਨੋਂ ਕੰਪੋਨੈਂਟ ਦੇ ਵਿੱਚ ਜਿਹੜੀ ਨਾ ਉਹਦੇ ਨਾਲ ਨਾਲ ਡੋਰ ਟੂ ਡੋਰ ਕਲੈਕਸ਼ਨ ਸੀਗੀ ਹੰਡਰਡ ਪਰਸੈਂਟ।
ਹੂੰ ਜੀ
ਇਹ ਦੋਨੋਂ ਕੰਪੋਨੈਂਟ ਦੇ ਵਿੱਚ ਜਿਹੜੀ ਕੰਪਨੀ ਆ, ਵੱਡਾ ਕੰਪਨੀ, ਇਹ ਫੇਲ ਹੋ ਚੁੱਕੀ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਇਆ, ਵਿਧਾਨ ਸਭਾ ਦੇ ਵਿੱਚ ਵੀ ਮੈਂ ਇਹ ਮੁੱਦਾ ਚੁੱਕਿਆ, ਮਗਰ ਇਸ ਕੰਪਨੀ ਦੇ ਉੱਤੇ ਕੋਈ ਅਸਰ ਨਹੀਂ ਹੈ।
ਜੀ
ਇਹ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਖਤਰਾ ਨਹੀਂ ਹੈ।
ਪਰ ਫਿਰ ਸਰਕਾਰ ਕਾਹਦੀ ਫਿਰ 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 ਫਿਰ-
ਈਵਨ ਕਮਿਸ਼ਨਰ, ਇੱਕ ਮਿੰਟ, ਕਮਿਸ਼ਨਰ ਕਾਰਪੋਰੇਸ਼ਨ ਨੂੰ ਮੀਟਿੰਗ, ਮੈਂ ਬਾਰ-ਬਾਰ ਮੀਟਿੰਗਸ ਕਰਦਾ ਔਰ ਮੇਰੀ ਇਹੋ ਹੀ ਹੈ ਕਿ ਇਹ ਜਿੰਨਾ ਜਲਦੀ ਹੋ ਸਕਦਾ ਇਸ ਕੰਪਨੀ ਨੂੰ ਪੈਨਲਾਈਜ਼ ਵੀ ਕੀਤਾ ਜਾਏ, ਪੈਨਲਾਈਜ਼ ਦੇ ਨਾਲ ਨਾਲ ਇਹਦਾ ਜਿਹੜਾ ਕੰਟਰੈਕਟ ਹੈ, ਐਮ ਓ ਯੂ ਹੈ, ਉਹ ਵੀ ਰੱਦ ਕੀਤਾ ਜਾਏ।
ਨਹੀਂ, ਪਰ ਸਰਕਾਰ ਤੋਂ ਪਰ ਉਹ ਕਿਹਾ ਜਾਂਦਾ ਉਹ 'ਚ ਸਰਕਾਰ ਫਿਰ ਕਿਤੇ, ਅਗਰ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਆਮ ਜਨਤਾ ਦੀ ਕਿੱਥੇ ਸੁਣਵਾਈ ਹੁੰਦੀ ਹੋਏਗੀ? ਕੋਈ ਤੁਸੀਂ ਕਹਿ ਰਹੇ ਹੋ ਕਿ ਸਾਡੀ ਕੰਪਨੀ ਨਹੀਂ ਸੁਣਦੀ, ਸਰਕਾਰ ਚਾਹਵੇ ਤੇ ਕੀ ਕੁਝ ਨਹੀਂ ਕਰ ਸਕਦੀ?
ਕੰਪਨੀ ਦੇਖੋ ਨਾ, ਕੰਪਨੀ ਦਾ ਐਮ ਓ ਯੂ ਹੈ, ਉਹਦੇ 'ਚ ਲੀਗਲ ਆਸਪੈਕਟ ਦੇਖਦੇ ਆ।
ਹੂੰ
ਇਹ ਜਿੰਨੇ ਵੀ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ, ਜਦੋਂ ਅਸੀਂ ਮੀਟਿੰਗ ਕਰਦੇ ਆ, ਉਹ ਕਹਿੰਦੇ ਜੀ ਅਸੀਂ ਹੁਣ ਅਸੀਂ ਲਾਸਟ ਮੀਟਿੰਗ ਜਿਹੜੀ ਹੈ ਡੀ ਸੀ ਸਾਹਿਬ ਨਾਲ ਕੀਤੀ ਸੀ, ਉੱਥੇ ਕਮਿਸ਼ਨਰ ਕਾਰਪੋਰੇਸ਼ਨ ਵੀ ਆਏ ਸੀ। ਉੱਥੇ ਇਹ ਫੈਸਲਾ ਲਿੱਤਾ ਗਿਆ ਔਰ ਮਤਾ ਜਿਹੜਾ ਪਾਸ ਕਰਕੇ ਇਹਨਾਂ ਨੇ ਹੁਣ ਸਰਕਾਰ ਨੂੰ ਭੇਜ ਦਿੱਤਾ, ਔਰ ਮੈਨੂੰ ਲੱਗਦਾ ਕਿ ਦਿਨਾਂ ਦੇ ਵਿੱਚ ਹੀ ਜਿਹੜਾ ਐਮ ਓ ਯੂ ਉਹ ਕੈਂਸਲ ਹੋ ਜਾਏਗਾ ਔਰ ਉਹਦੇ ਬਾਅਦ ਇਸ ਚੀਜ਼ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਉਹ ਕਾਰਪੋਰੇਸ਼ਨ ਦੇਖੇ।
ਹੂੰ ਪਰ ਜਿਸ ਤਰੀਕੇ ਨਾਲ ਤੀਹ ਕਰੋੜ ਤੋਂ ਵੱਧ ਦਾ ਵੀ ਜਿਹੜਾ ਇੱਕ ਠੇਕਾ ਜਿਹੜਾ ਕੰਪਨੀ ਨੂੰ ਦਿੱਤਾ ਗਿਆ ਸੀ, ਉਹ ਤਾਂ ਪੂਰਾ ਹੀ ਨਹੀਂ ਹੋਇਆ। ਤੁਸੀਂ ਕਹਿੰਦੇ ਸੀ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਚੱਲੇਗਾ, ਉਹ ਐਜ਼ it is ਉੱਥੇ ਪਿਆ ਵਾ, ਕੋਈ ਨਹੀਂ ਉੱਥੇ ਪਲਾਂਟ ਚੱਲਦਾ, ਕੋਈ ਕੂੜੇ ਦੀ ਰੀਸ਼ਫਲ ਨਹੀਂ ਹੁੰਦੀ, ਕੋਈ ਕੂੜੇ ਦੇ ਨਾਲ ਗੈਸ ਨਹੀਂ ਬਣਦੀ, ਕੋਈ ਬ੍ਰਿਕਸ ਨਹੀਂ ਬਣਦੀਆਂ।
ਦੇਖੋ ਨਾ ਜੀ, ਉਹ ਐਮ ਓ ਯੂ 'ਚ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਤੁਸੀਂ ਪੱਚੀ ਏਕੜ ਜ਼ਮੀਨ ਦਿਓ।
ਹੂੰ
ਕਾਰਪੋਰੇਸ਼ਨ ਨੇ ਪੱਚੀ ਏਕੜ ਜ਼ਮੀਨ ਦੇ ਦਿੱਤੀ। ਹੁਣ ਕੰਪਨੀ ਕਹਿੰਦੀ ਹੈ ਜੀ ਏਕੜ ਛੋਟੇ ਨੇ।
ਇਹ ਵੱਡੇ ਏਕੜ ਚਾਹੀਦੇ ਸਾਨੂੰ, ਕਿੱਲੇ ਹੁੰਦੇ ਨਾ ਕਿੱਲੇ, ਇੱਕ ਚਾਰ ਹਜ਼ਾਰ ਦਾ ਕਿੱਲਾ ਹੁੰਦਾ, ਇੱਕ ਅੜਤਾਲੀ ਸੌ ਚਾਲੀ ਦਾ ਕਿੱਲਾ ਹੁੰਦਾ।
ਹੂੰ ਹੂੰ ਜੀ ਜੀ
ਹੁਣ ਉਹ ਕਹਿੰਦੇ ਇਹ ਚਾਰ ਹਜ਼ਾਰ ਦੇ ਕਿੱਲੇ ਨਾਲ ਤੁਸੀਂ ਤੇ ਅੱਛਾ, ਉਹਦਾ ਜ਼ਿੰਮੇਵਾਰ ਇਹ ਕੰਪਨੀ ਹੀ ਜ਼ਿੰਮੇਵਾਰ ਉਹਦੀ।
ਨਹੀਂ, ਪਰ ਜਿਹੜਾ ਤੀਹ ਕਰੋੜ ਰੁਪਈਆ ਚਲਾ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਫਿਰ ਇਹਦਾ ਮਤਲਬ ਮਾਲ ਬੱਕਰੀਆਂ ਹੋ ਗਿਆ ਵੀ।
ਨਹੀਂ ਨਹੀਂ, ਬੱਕਰੀਆਂ ਕਿੱਦਾਂ ਹੋ ਗਿਆ? ਇੱਕ ਇੱਕ ਪੈਸੇ ਦਾ ਹਿਸਾਬ ਲਿੱਤਾ ਜਾਏਗਾ ਇਹਨਾਂ ਕੋਲ। ਮੈਂ ਤਾਂ ਇਹ ਕਹਿ ਰਿਹਾ ਕਿ ਉਲਟਾ ਇਹਨੂੰ ਕੰਪਨੀ ਨੂੰ ਪੈਨਲਾਈਜ਼ ਕਰਨਾ ਚਾਹੀਦਾ, ਇਹਨੂੰ ਪੈਨਲਟੀ ਪਾਉਣੀ ਚਾਹੀਦੀ ਹੈ। ਜਿਹੜਾ ਬਾਇਓ ਰੈਮੀਡੀਏਸ਼ਨ ਕਿਹਾ ਸੀਗਾ, ਉਹ ਵੀ ਨਹੀਂ ਕੀਤਾ ਇਹਨਾਂ ਨੇ, ਉਹ ਵੀ ਨਹੀਂ ਕੀਤਾ।
ਜੀ,
ਉਹਦੇ ਬਾਅਦ ਇਹਨਾਂ ਨੇ energy from solid to waste ਜਿਹੜਾ ਕਿਹਾ ਸੀਗਾ, ਉਹ ਵੀ ਪਲਾਂਟ ਨਹੀਂ ਲਗਾਇਆ ਇਹਨਾਂ ਨੇ।
ਸੋਲਿਡ ਵੇਸਟ ਐਨਰਜੀ। ਹੂੰ
Hundred to hundred percent door to door ਕਿਹਾ ਸੀ, ਉਹ ਵੀ ਨਹੀਂ ਕੀਤਾ ਇਹਨਾਂ ਨੇ। ਇਹਨਾਂ ਨੇ ਕੀਤਾ ਕੀ?
ਪਰ ਫਿਰ ਪਰ ਮੇਰਾ ਮੇਰਾ ਸਵਾਲ ਹੈ ਕਿ ਜਦੋਂ ਇਲੈਕਸ਼ਨ ਸੀਗੇ, ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀ, ਉਦੋਂ ਕਿਹਾ ਗਿਆ ਸੀ ਤੁਹਾਡੀ ਪਾਰਟੀ ਵੱਲੋਂ ਅਸੀਂ ਸਾਰੀਆਂ ਸਮੱਸਿਆਵਾਂ ਹੱਲ ਕਰ ਦਿਆਂਗੇ, ਸ਼ਹਿਰ ਨੂੰ ਬਹੁਤ ਸਾਫ਼ ਸੂਰਤ ਬਣਾ ਦਾਂਗੇ, ਸਮਾਰਟ ਸਿਟੀ ਰੰਗਲਾ ਪੰਜਾਬ ਬਣਾਵਾਂਗੇ, ਪਰ ਅੱਜ ਐਕਸਕਿਊਜ਼ ਆ ਰਹੇ ਨੇ।
ਕੋਈ ਵੀ ਸ਼ਰਤ ਤੇ ਇਹਨਾਂ ਨੇ ਪੂਰੀ ਕੀਤੀ ਨਹੀਂ। ਐਕਸਕਿਊਜ਼ ਨਹੀਂ ਆ ਰਹੇ, ਅਸੀਂ ਡੇ ਵਨ ਤੋਂ ਹੀ ਪ੍ਰਿਆਸਰਤ ਹਾਂ, ਮਗਰ ਇਹ ਜਿਹੜੀਆਂ ਗੰਢਾਂ ਇਹਨਾਂ ਨੇ ਬੰਨੀਆਂ, ਪਹਿਲੀਆਂ ਸਰਕਾਰਾਂ ਨੇ ਹੱਥਾਂ ਨਾਲ ਬੰਨੀਆਂ ਹੋਈਆਂ, ਅੱਜ ਸਾਨੂੰ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਅਸੀਂ ਬਹੁਤ ਜ਼ਿਆਦਾ ਸੀਰੀਅਸ ਇਹਦੇ ਉੱਤੇ। Being a doctor I can understand ਕਿ ਇਹ ਜਿਹੜੀ ਸੈਨੀਟੇਸ਼ਨ ਹੈ ਕਿੰਨੀ ਇੰਪੋਰਟੈਂਟ ਹੈ, ਸਫਾਈ ਦਾ ਕਿਹੜੀ ਕਿਹੜੀ ਗੰਦਗੀ ਦੇ ਨਾਲ ਕਿਹੜੀ ਕਿਹੜੀ ਬਿਮਾਰੀ ਫੈਲ ਸਕਦੀ ਹੈ, ਗੰਦਾ ਪਾਣੀ ਮਿਲਣ ਦੇ ਨਾਲ ਲੋਕਾਂ ਨੂੰ ਕਿਹੜੀ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ।
ਜੀ। ਹੂੰ
ਮੈਨੂੰ ਤਾਂ ਪਤਾ ਹਰ ਗੱਲ ਦਾ, ਇਸੇ ਕਰਕੇ ਤੇ ਮੈਂ ਚੌਵੀ ਘੰਟੇ ਇਹਦੇ ਬਾਰੇ ਸੋਚਦਾ ਰਹਿੰਦਾ ਔਰ ਇਹ ਮੁੱਦੇ ਚੱਕਦਾ ਵੀ ਹਾਂ ਮੈਂ।
ਪਰ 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 ਸੁਣਵਾਈ ਤੁਹਾਡੀ
ਪਰ ਇਹ ਵੈ ਕਿ ਇਹ ਸੱਤਰ ਸਾਲਾਂ ਦਾ, ਪਚੱਤਰ ਸਾਲਾਂ ਦਾ ਜਿਹੜਾ ਤਾਣਾ ਬਾਣਾ ਬੁਣਿਆ ਹੈ, ਇਹ ਬਹੁਤ ਕੰਪਲੈਕਸਡ ਹੈ।
ਹੂੰ
ਇਹਨੂੰ ਠੀਕ ਕਰਨ ਵਿੱਚ ਥੋੜ੍ਹਾ ਟਾਈਮ ਲੱਗੇਗਾ। ਮੇਰੀ ਇਹ ਲੋਕਾਂ ਅੱਗੇ ਅਪੀਲ ਹੈ ਕਿ ਦੇਖੋ, ਅੱਜ ਵੀ ਮੈਂ ਅੱਜ ਮੈਂ ਭੱਦਰਕਾਲੀ ਗਲੀ ਨੰਬਰ ਇੱਕ ਦੇ ਵਿੱਚ ਮੈਨੂੰ ਫੋਨ ਆਇਆ ਸੀ ਕੱਲ੍ਹ ਕਿ ਇੱਥੇ ਪੀਣ ਵਾਲਾ ਪਾਣੀ ਸਾਫ਼ ਨਹੀਂ ਆ ਰਿਹਾ।
ਜੀ
ਅੱਜ ਮੈਂ ਇਮੀਡੀਏਟਲੀ ਸਾਰੀ ਓ ਐਨ ਐਮ ਦੀ ਟੀਮ ਲੈ ਕੇ ਉੱਥੇ ਪਹੁੰਚਿਆ।
ਨਹੀਂ, ਪਰ ਸਵਾਲ ਹੈ ਕਿ ਪਾਣੀ ਗੰਦਾ ਵੀ ਆ ਰਿਹਾ, ਸੀਵਰੇਜ ਵੀ ਬੰਦ ਪਏ ਨੇ, ਕੂੜਾ ਵੀ ਹੈ, ਉਹਦਾ ਮਤਲਬ ਹੋਇਆ ਕੀ ਹੈ? ਸਭ ਕੁਝ ਇਕੱਠਾ ਇੱਕੋ ਦਮ ਚ ਹੋ ਗਿਆ, ਕਾਰਨ ਕੀ ਰਿਹਾ? ਅਧਿਕਾਰੀ ਕਿੱਥੇ ਰਹੇ ਜਿਹਨੇ ਕਿ ਲੱਖਾਂ ਰੁਪਏ ਤਨਖਾਹ ਲੈਂਦੇ ਆ?
ਸੁਮਿਤ ਜੀ, ਇਹ ਇੱਕਦਮ ਨਹੀਂ ਹੋਇਆ, ਉਹੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ, ਇਹ ਬੈਕਲੌਗ ਹੈ।
ਹੂੰ ਪਰ ਉਹ ਤੇ ਕਹਿੰਦੇ ਨੇ ਅਸੀਂ ਸਫਾਈਆਂ ਕਰਾਉਂਦੇ ਰਹੇ ਹਾਂ।
ਇਹ ਜਿਹੜਾ ਨਹੀਂ ਜੀ ਨਹੀਂ, ਕੋਈ ਨਹੀਂ ਕਰਾਉਂਦੇ ਰਹੇ, ਐਵੇਂ ਹੀ ਬਸ ਜੋ ਮਰਜ਼ੀ ਝੂਠ ਬੋਲੀ ਜਾਣ, ਝੂਠ ਦਾ ਕੋਈ ਇਲਾਜ ਨਹੀਂ ਹੈ। ਬਾਕੀ ਇਹ ਵੈ ਕਿ ਇਹਦਾ ਜਿਹੜੀ ਜਿਹੜੇ ਬੇਸਿਕ ਪ੍ਰੋਬਲਮ ਹੈ ਸੀਵਰੇਜ ਦੀ, ਉਹਦੇ 'ਚ ਇਹ ਵੈ ਕਿ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਹੈ ਖਾਪੜ ਖੇੜੀ ਦਾ, ਜਿਹਦੇ 'ਚ ਸਾਰਾ ਸੈਂਟਰ ਦਾ, ਸਾਊਥ ਦਾ,
ਹੂੰ ਹਾਂਜੀ, ਵੈਸਟ ਦਾ ਸਾਰਾ ਜਾਂਦਾ ਜੀ।
ਵੈਸਟ ਦਾ ਅਤੇ ਵੈਸਟ ਦਾ ਵੀ ਖਾਪੜ ਖੇੜੀ ਜਾਂਦਾ, ਅਤੇ ਇਹ ਸਾਰਾ ਉਹਦੇ ਵਾਸਤੇ ਵੀ ਮੈਂ ਜਿਹੜਾ ਇੱਥੇ ਇਹਨਾਂ ਨੂੰ ਲਿਖ ਕੇ ਦਿੱਤਾ ਸੀਗਾ ਕਮਿਸ਼ਨਰ ਕਾਰਪੋਰੇਸ਼ਨ ਨੂੰ।
ਜੀ ਜੀ
ਉਹਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੀ ਹੈ ਉਹ ਇਜਾਜ਼ਤ ਦੇ ਦਿੱਤੀ ਹੈ। ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਹੈ, ਉਹਦੀ ਕਪੈਸਿਟੀ ਜਿੰਨੀ ਹੈ ਨਾਈਨਟੀ ਸੈਵਨ ਐਮ ਐਲ ਡੀ ਹੈ ਮੇਰਾ ਖਿਆਲ, ਮਿਲੀਅਨ ਲੀਟਰ ਡਿਸਚਾਰਜ ਹੈ ਨਾਈਨਟੀ ਸੈਵਨ, ਉਹਨੂੰ ਅਸੀਂ ਡਬਲ ਕਰ ਰਹੇ ਹਾਂ।
ਜੀ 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 ਹੂੰ
ਔਰ ਜਦੋਂ ਉਹਦੀ ਕਪੈਸਿਟੀ ਡਬਲ ਹੋ ਜਾਏਗੀ, ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਇਹ ਦੇਖੋ ਢਾਈ ਸਾਲ 'ਚ ਤੇ ਹੋ ਨਹੀਂ ਗਈ।
ਪਰ ਉਹ ਸਰਕਾਰਾਂ ਜਿਹੜੀਆਂ ਦੂਜੀਆਂ ਸਰਕਾਰਾਂ ਕਹਿੰਦੀ ਸਾਡੇ ਵੇਲੇ ਬਿਲਕੁਲ ਸਾਫ਼ ਸੀਗਾ।
ਢਾਈ ਸਾਲ 'ਚ ਨਹੀਂ, ਉਹ ਉਹ ਉਹਨਾਂ ਨੇ ਲਓ ਨਹੀਂ ਨਹੀਂ ਹਾਂ
ਉਹਨਾਂ ਨੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਧਰਨੇ ਤੇ ਬੈਠੇ ਹਾਲ ਬਾਜ਼ਾਰ, ਤੁਹਾਡੇ ਹੀ ਕੌਂਸਟੀਟੈਂਸੀ ਦੇ ਨੇ, ਔਰ ਕਹਿੰਦੇ ਨੇ ਜੀ ਕਿ ਸੈਂਟਰਲ ਕੌਂਸਟੀਟੈਂਸੀ ਦਾ ਤੇ ਸਭ ਤੋਂ ਮਾੜਾ ਹਾਲ ਹੈ, ਜਿਹਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ।
ਹਾਂ ਦੇਖੋ ਜੀ, ਉਹ ਹੁਣ ਵਿਰੋਧੀ ਕੀ ਕਹਿੰਦੇ ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ, ਬਟ ਔਨ ਗਰਾਊਂਡ ਜਿਵੇਂ ਮੈਂ ਸੋਚ ਰਿਹਾ ਕਿ ਐਸ ਟੀ ਪੀ ਜਿਹੜੀ ਹੈ ਬੇਸਿਕ ਪ੍ਰੋਬਲਮ ਹੈ, S T ਜਿਹੜਾ ਐਸ ਟੀ ਪੀ ਹੈ ਉਹ ਛੋਟਾ, ਉਹ ਵੱਡਾ ਹੋਣਾ ਚਾਹੀਦਾ, ਕਿਉਂਕਿ ਕਈ ਸਾਲ ਪਹਿਲੇ ਉਹ ਪਲਾਂਟ ਬਣਿਆ ਸੀਗਾ ਤੇ ਕਈ ਸਾਲ ਇਹਨਾਂ ਲੋਕਾਂ ਨੇ ਰਾਜ ਕੀਤਾ, ਇਹਨਾਂ ਨੇ ਕਿਉਂ ਨਹੀਂ ਉਹਨੂੰ ਵੱਡਾ ਕੀਤਾ?
ਹੂੰ ਸੀਵਰੇਜ treatment plant ਦੇ ਉਹ ਕਹਿੰਦੇ ਅਸੀਂ ਤੇ ਸਾਰਾ ਸਫਾਈ ਕਰਾਉਂਦੇ ਰਹੇ ਹਾਂ।
ਇੱਕ ਨਹੀਂ ਨਹੀਂ, ਸੀਵਰੇਜ ਦੀ ਸਫਾਈ ਕੀ ਕਰਾਉਂਦੇ ਰਹੇ ਆ?
ਉਹ ਕਹਿੰਦੇ ਸਾਡੇ ਵੇਲੇ ਤੇ ਕਦੀ ਜਾਮ ਨਹੀਂ ਸੀ ਲੱਗਦਾ, ਸਾਡੇ ਵੇਲੇ ਤੇ ਸਭ ਕੁਝ ਵਧੀਆ ਸੀ, ਸਿਰਫ ਆਮ ਆਦਮੀ ਪਾਰਟੀ ਸਰਕਾਰ ਆਈ ਤੇ ਸਭ ਕੁਝ ਗਲਤ ਹੋ ਗਿਆ।
ਨਹੀਂ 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 ਇਹ ਨਹੀਂ ਨਹੀਂ, ਜੇ ਇੰਨੇ ਹੀ ਵਧੀਆ ਹੁੰਦੇ, ਇੰਨੇ ਹੀ ਚੰਗੇ ਹੁੰਦੇ ਤੇ ਫਿਰ ਬਾਨਵੇਂ ਕਿੱਦਾਂ ਜਿੱਤ ਜਾਂਦੇ ਆਮ ਆਦਮੀ ਪਾਰਟੀ ਦੇ?
ਪਰ ਉਹ ਕਹਿੰਦੇ ਧੋਖਾ ਦੇ ਦਿੱਤਾ, ਉਹ ਕਹਿ ਰਹੇ ਬਾਰ-ਬਾਰ।
ਕਿਹਨੇ ਧੋਖਾ ਦਿੱਤਾ ਇਹਨਾਂ ਨੂੰ?
ਉਹ ਕਹਿੰਦੇ ਜੀ ਬਾਨਵਿਆਂ ਨੇ ਹੀ ਧੋਖਾ ਦਿੱਤਾ ਸਾਨੂੰ।
ਨਹੀਂ ਨਹੀਂ, ਕੋਈ ਧੋਖਾ ਨਹੀਂ ਦਿੱਤਾ। ਪਬਲਿਕ ਜਿਹੜੀ ਹੈ ਉਹ ਸਭ ਦੇਖਦੀ ਹੈ, ਸਮਝਦਾਰ ਹੈ, ਉਹ ਟਾਈਮ ਆਉਣ 'ਤੇ ਜਿਹੜਾ ਜਵਾਬ ਦਿੰਦੀ ਹੈ। ਪਬਲਿਕ ਜਿਹੜੀ ਹੈ, ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਲੀਡਰਾਂ ਦੀ ਗੱਲ ਨਾ ਕਰੋ ਸੁਮਿਤ ਜੀ, ਇਹਨਾਂ ਲੀਡਰਾਂ ਨੇ ਕਹਿਣਾ ਹੀ ਹੁੰਦਾ ਹੈ, ਇਹਨਾਂ ਨੇ ਕ੍ਰਿਟਿਸਾਈਜ਼ ਕਰਨਾ ਹੀ ਆ।
ਜੀ। ਹੂੰ ਹੂੰ ਉਹ ਤੁਸੀਂ ਵੀ ਲੀਡਰ ਹੋ, ਤੁਸੀਂ ਵੀ ਲੀਡਰ ਹੋ, ਤੁਸੀਂ ਵੀ ਕਹਿ ਰਹੇ ਹੋ
ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਤੇ ਕ੍ਰਿਟਿਸਾਈਜ਼ ਕਰਨਾ ਹੀ ਹੈ। ਤੁਸੀਂ ਗਰਾਊਂਡ 'ਤੇ ਜਾ ਕੇ ਲੋਕਾਂ ਨੂੰ ਮਿਲੋ, ਲੋਕਾਂ ਨੂੰ ਮਿਲ ਕੇ ਉਹਨਾਂ ਨੂੰ ਪੁੱਛੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਢਾਈ ਸਾਲ ਹੋਏ ਅੱਜ।
ਜੀ।
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਢਾਈ ਸਾਲਾਂ 'ਚ ਅਸੀਂ ਜੋ ਜੋ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ।
ਉਹ ਕਹਿੰਦੇ ਜੀ ਕੂੜਾ, ਉਹ ਕਹਿੰਦੇ ਕੂੜੇ ਦੇ ਨਾਲ ਐਡਾ ਬੁਰਾ ਹਾਲ ਹੈ ਸਾਡਾ ਕਿ ਸਾਡੇ ਵਾਸਤੇ ਉਹ ਬਹੁਤ ਮੁਸ਼ਕਿਲ ਦਾ ਸਮਾਂ ਹੈ।
ਇਨ ਐਡੀਸ਼ਨ
ਖਾਸ ਕਰਕੇ ਦਰਬਾਰ ਸਾਹਿਬ ਦੇ ਆਉਣ ਜਾਣ ਵਾਲੇ ਰਸਤੇ ਗੱਲ ਕਰੀਏ, ਆਲੂ ਵਾਲਾ ਕਟਰਾ, ਸ਼ਾਸਤਰੀ ਮਾਰਕੀਟ, ਔਰ ਉਹ ਸਾਰੇ ਜਿਹੜੇ ਰਸਤੇ ਨੇ ਕੂੜੇ ਦੇ ਨਾਲ ਭਰੇ ਹੋਏ ਨੇ। ਇਸ ਕਰਕੇ ਸਭ ਤੋਂ ਵੱਡਾ ਸਵਾਲ ਤੇ ਇਸ ਵੇਲੇ ਕੂੜਾ।
ਦੇਖੋ, ਕੂੜੇ ਦਾ ਮੁੱਦਾ ਹੈਗਾ ਸੀ ਤੇ ਮੈਂ ਆਪਣੀ ਸਰਕਾਰ ਦੇ ਹੁੰਦਿਆਂ ਵਿਧਾਨ ਸਭਾ ਦੇ ਵਿੱਚ ਮੈਂ ਇਹ ਵਾਲਾ ਮੁੱਦਾ ਜ਼ੀਰੋ ਆਵਰ 'ਚ ਲੈ ਕੇ ਆਇਆ।
ਜੀ ਬਿਲਕੁਲ ਐਸੇ ਕਰ ਹੂੰ
ਇਹੋ ਹੀ ਤਾਂ ਖੂਬਸੂਰਤੀ ਹੈ ਸਰਕਾਰ ਦੀ।
ਹੂੰ
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਕਹਿੰਦੇ ਆ ਕਿ ਕੋਈ ਮੁੱਦਾ ਹੈਗਾ ਤਾਂ ਤੁਸੀਂ ਚੱਕੋ ਵਿਧਾਨ ਸਭਾ 'ਚ। ਸਾਨੂੰ ਤੇ ਮੁੱਦਿਆਂ ਨੂੰ ਹੱਲ ਕਰਨ ਦੇ ਹੱਲ ਕਰਨ ਨਾਲ ਮਤਲਬ ਹੈ।
ਹੁਣ ਸਾਡਾ ਹੱਲ ਕੀ ਹੈ? ਹੱਲ ਕੀ ਹੈ? ਤੁਹਾਡੇ ਤੁਹਾਡੇ ਮੰਤਰੀ ਗਗਨ ਅਨਮੋਲ ਮਾਨ ਕੱਲ ਸਾਫ਼ ਤੌਰ ਤੇ ਕਹਿ ਗਏ ਨੇ ਕਿ ਮੇਰੇ ਨਾਂ ਤੇ ਉੱਤੇ ਅਧਿਕਾਰੀ ਪੈਸੇ ਲੈ ਰਹੇ ਨੇ। ਕਿਆ ਇਸ ਗੱਲ 'ਚ ਸੱਚਾਈ ਹੈ?
ਇਹ ਤੇ ਉਹੀ ਦੱਸ ਸਕਦੇ। ਮੈਂ ਨਹੀਂ ਨਹੀਂ, ਅਸੀਂ ਤੇ ਮੇਰੇ ਬਿਲਕੁਲ ਮੇਰੇ ਨੋਟਿਸ 'ਚ ਕੋਈ ਇੱਦਾਂ ਦੀ ਗੱਲ ਨਹੀਂ।
ਨਹੀਂ, ਪਰ ਤੁਹਾਨੂੰ ਲੱਗਦਾ ਅੰਮ੍ਰਿਤਸਰ 'ਚ ਵੀ ਇਦਾਂ ਦਾ ਸੀਨ ਹੈ? ਨਹੀਂ, ਅੰਮ੍ਰਿਤਸਰ ਦੇ ਵਿੱਚ ਅਧਿਕਾਰੀ ਠੀਕ ਨੇ? ਨਹੀਂ, ਪਰ ਅੰਮ੍ਰਿਤਸਰ 'ਚ
ਔਰ ਦੇਖੋ, ਅਸੀਂ ਸਾਡਾ ਜਿਹੜਾ ਜਦੋਂ ਸਰਕਾਰ ਆਈ ਉਹਦੇ 'ਚ ਮੇਨ ਇਹ ਵੀ ਸੀਗਾ ਕਿ ਅਸੀਂ ਕਰਪਸ਼ਨ ਖਤਮ ਕਰਾਂਗੇ।
ਜੀ।
ਔਰ ਕਰਪਸ਼ਨ ਜਿਹੜੀ ਹੈ ਦੇ ਕਿਸੇ ਕੋਈ ਮਤਲਬ ਲੁੱਕ ਛੁਪ ਕੇ ਕੋਈ ਕਰਦਾ ਤੇ ਗੱਲ ਵੱਖਰੀ ਆ, ਅਦਰਵਾਈਜ਼ ਜੋ ਪਹਿਲੇ ਹੁੰਦਾ ਸੀਗਾ ਸ਼ਰੇਆਮ ਕਰਪਸ਼ਨ ਹੁੰਦੀ ਸੀ, ਉਹ ਹੁਣ ਦਿਖਾਈ ਨਹੀਂ ਦਿੰਦੀ।
ਉਹ ਕਹਿੰਦੇ ਵੱਧ ਗਈ ਹੈ, ਲੋਕ ਕਹਿ ਰਹੇ ਵੱਧ ਗਈ ਹੈ।
ਨਹੀਂ ਵੱਧ ਗਈ ਲੋਕਾਂ ਦੇ।
ਨਹੀਂ, ਉਹ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਸਾਬਕਾ ਡਿਪਟੀ ਸੀਐਮ ਨੇ, ਉਹ ਕਹਿ ਰਹੇ ਨੇ ਜੀ ਕਰਪਸ਼ਨ ਵੀ ਵੱਧ ਗਈ, ਸ਼ਹਿਰ ਦੀ ਸਾਫ਼ ਸਫਾਈ ਵੀ ਖਤਮ ਹੋ ਗਈ ਹੈ। ਕਹਿੰਦੇ ਸਾਡਾ ਤੇ ਦਿਲ ਕਰਦਾ ਵੀ ਅਸੀਂ ਜਾ ਕੇ ਕਾਰਪੋਰੇਸ਼ਨ ਨੂੰ ਤਾਲਾ ਲਾ ਦਈਏ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਰਪਸ਼ਨ ਕੋਈ ਨਹੀਂ ਵਧੀ ਹੈ।
ਇਹ ਹੈ ਕਿ ਸੋਨੀ ਸਾਹਿਬ ਬੜੇ ਸੀਨੀਅਰ ਨੇਤਾ ਨੇ।
ਹੂੰ
ਹਾਂਜੀ, ਉਹਨਾਂ ਨੇ ਪੈਂਤੀ ਸਾਲ ਰਾਜ ਕੀਤਾ।
ਹੂੰ
ਜੇ ਪੈਂਤੀ ਸਾਲ ਰਾਜ ਕੀਤਾ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਤੇ ਦੇਖਣਾ ਚਾਹੀਦਾ ਸੀ ਨਾ ਕਿ ਐਸਟੀਪੀ ਸਾਡਾ, ਉਹਦੀ ਕਪੈਸਿਟੀ ਨਹੀਂ ਹੈਗੀ।
ਹੂੰ ਪਰ ਉਹ ਕਹਿੰਦੇ ਸਾਡੇ ਵੇਲੇ ਠੀਕ ਸੀ ਤੁਸੀਂ।
ਜਿਹੜੇ ਜਿਹੜਾ ਜਿਹੜੀ ਅਵਾਡਾ ਕੰਪਨੀ ਹੈ, ਇਹ ਥੋੜ੍ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਦੇ ਨਾਲ ਹੀ ਉਹਨਾਂ ਨੇ ਮੈਨ ਪਾਵਰ ਘਟਾਈ ਆ ਜਾਂ ਉਹਨਾਂ ਨੇ ਗੱਡੀਆਂ ਘਟਾਈਆਂ।
ਹੂੰ ਹੂੰ
ਉਹ ਤੇ ਜਦੋਂ ਦਾ ਐਮ ਓ ਯੂ ਹੋਇਆ, ਉਹਨਾਂ ਨੇ ਥੋੜ੍ਹੀ ਦੇਰ ਕੰਮ ਠੀਕ ਕੀਤਾ, ਉਹਦੇ ਬਾਅਦ ਤੇ ਉਹਨਾਂ ਦਾ ਬੁਰਾ ਹੀ ਹਾਲ ਹੋ ਗਿਆ। ਇਹ ਸੋਨੀ ਸਾਹਿਬ ਨੂੰ ਵੀ ਪਤਾ।
ਤੇ ਹੁਣ ਹੱਲ ਹੁਣ ਹੱਲ ਕਦੋਂ ਆ ਹੁਣ ਹੱਲ ਕਦੋਂ ਹੋਏਗਾ ਕਿ ਹਾਲੇ ਵੀ ਕੂੜੇ 'ਚ ਹੀ ਰਹਿਣਗੇ ਲੋਕ?
ਅਸੀਂ ਬਹੁਤ ਜ਼ਿਆਦਾ ਇਹਦੇ ਲਈ ਸੀਰੀਅਸ ਹਾਂ, ਸੀਰੀਅਸਲੀ ਸੋਚਦੇ ਪਏ ਹਾਂ ਕਿ ਇਹਦਾ ਬੈਸਟ ਜੋ ਸੋਲਿਊਸ਼ਨ ਹੈ ਉਹਨੂੰ ਜਲਦੀ ਤੋਂ ਜਲਦੀ ਕੱਢਿਆ ਜਾਏ, ਚਾਹੇ ਚਾਹੇ ਇਹਦੇ ਲਈ ਸਾਨੂੰ ਆਪਣਾ ਨਵਾਂ ਜਿਹੜਾ ਸਟਾਫ ਹੈ ਉਹਦੀ ਰਿਕਰੂਟਮੈਂਟ ਕਰਨੀ ਪਵੇ, ਨਵੀਆਂ ਗੱਡੀਆਂ ਲਿਆਉਣੀਆਂ ਪੈਣ। ਮੈਂ ਤਾਂ ਈਵਨ ਸੈਕਟਰੀ ਲੋਕਲ ਬਾਡੀ ਨਾਲ ਵੀ ਡਿਸਕਸ ਕੀਤਾ, ਫਿਰ ਮੈਂ ਜਿਹੜੇ ਡਾਇਰੈਕਟਰ ਮੈਡਮ ਹੈ ਉਹਨਾਂ ਨਾਲ ਵੀ ਡਿਸਕਸ ਕੀਤਾ। ਸਾਰਾ ਕੁਝ ਡਿਸਕਸ ਕਰਨ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਸੀਰੀਅਸਲੀ ਇਹਨੂੰ ਲੈ ਰਹੇ ਹਾਂ, ਕਿਉਂਕਿ ਇਹ ਬੜਾ ਇੱਕ
ਨਹੀਂ, ਟਾਈਮ ਕਿੰਨਾ ਕੁ ਲੱਗੇਗਾ, ਕੁਝ ਟਾਈਮਿੰਗ ਜਦੋਂ ਕਿ ਲੋਕਾਂ ਨੂੰ ਕੂੜੇ ਤੋਂ ਰਾਹਤ ਮਿਲ ਸਕੇ, ਇਸ ਤਰ੍ਹਾਂ ਦਾ ਕੋਈ ਤੁਹਾਡੇ ਕੋਲ ਟਾਈਮ ਫਰੇਮ ਹੈ?
ਜਲਦੀ ਜਲਦੀ ਤੋਂ ਜਲਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇਸ ਜਿਹੜੀ ਨਿਜਾਤ ਇਹਦੇ ਤੋਂ, ਜਿਹੜੀ ਗੰਦਗੀ ਦੀ ਜਿਹੜੀ ਪ੍ਰੋਬਲਮ ਹੈ, ਇਹਦੇ ਤੋਂ ਜਲਦੀ ਤੋਂ ਜਲਦੀ ਨਿਜਾਤ ਲੋਕਾਂ ਨੂੰ ਮਿਲ ਸਕੇ।
ਤਾਂ ਬਿਲਕੁਲ ਇਹ ਸਨ ਡਾਕਟਰ ਅਜੇ ਗੁਪਤਾ, ਜੋ ਕਿ ਅੰਮ੍ਰਿਤਸਰ ਦੇ ਕੇਂਦਰੀ ਹਲਕੇ ਤੋਂ ਵਿਧਾਇਕ ਵੀ ਨੇ ਔਰ ਅ, ਵੱਡਾ ਨਾਮ ਹੈ ਪੰਜਾਬ ਦੀ ਸਿਆਸਤ 'ਚ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪਿਛਲੀ ਕੰਪਨੀਆਂ ਵੱਲੋਂ ਜੋ ਐਮਓਯੂ ਸਾਈਨ ਕੀਤੇ ਗਏ ਸੀ ਪ੍ਰਾਈਵੇਟ ਕੰਪਨੀਆਂ ਦੇ ਨਾਲ, ਉਸ ਕਰਕੇ ਪਿਛਲੀਆਂ ਸਰਕਾਰਾਂ ਦੇ ਕੀਤੇ ਕਰਮ ਅੱਜ ਅੱਗੇ ਆ ਰਹੇ ਨੇ ਔਰ ਉਹਨਾਂ ਵੱਲੋਂ ਵੀ ਪ੍ਰਯਾਸ ਕੀਤੇ ਜਾ ਰਹੇ ਨੇ। ਲੇਕਿਨ ਫਿਲਹਾਲ ਕੂੜੇ ਦੀ ਸਮੱਸਿਆ ਇਸ ਤਰ੍ਹਾਂ ਬਣੀ ਹੋਈ ਹੈ ਔਰ ਦੇਖਣਾ ਹੋਏਗਾ ਕਿ ਇਹਨੂੰ ਹੱਲ ਕਦੋਂ ਹੁੰਦਾ। ਲੇਕਿਨ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਜਵਾਬ ਨਹੀਂ ਹੈ ਕਿ ਕ- ਕੁਝ ਦਿਨਾਂ 'ਚ ਇਸ ਦਾ ਹੱਲ ਹੋਏਗਾ। ਲੇਕਿਨ ਜਿੰਨੀ ਦੇਰ ਤੱਕ ਪੁਰਾਣੀ ਕੰਪਨੀ ਦੇ ਨਾਲ ਤਾਣਾ ਬਾਣਾ ਨਹੀਂ ਟੁੱਟਦਾ, ਉਨੀ ਦੇਰ ਤੱਕ ਕੂੜੇ ਦੀ ਸਮੱਸਿਆ ਇਸ ਤਰ੍ਹਾਂ ਹੀ ਨਜ਼ਰ ਆਉਂਦੀ ਰਹੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.